ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰਨ ਲਈ ਜਿੱਥੇ ਪੰਜਾਬ ਸਰਕਾਰ ਅਹਿਮ ਉਪਰਾਲੇ ਕਰ ਰਹੀ ਹੈ, ਉੱਥੇ ਹੀ ਪੰਜਾਬ ਪੁਲਿਸ ਵੀ ਇਸ ਮੁਹਿੰਮ ਵਿੱਚ ਆਪਣਾ ਅਹਿਮ ਯੋਗਦਾਨ ਅਦਾ ਕਰ ਰਹੀ ਹੈ। ਇਸੇ ਹੀ ਕੜੀ ਦੇ ਤਹਿਤ ਸਾਂਝ ਕੇਂਦਰ ਫਗਵਾੜਾ ਵੱਲੋਂ ਪਿੰਡ ਨੰਗਲ ਮੱਝਾ ਵਿਖੇ ਪਿੰਡ ਦੀ ਪੰਚਾਇਤ ਅਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਵਿਸ਼ੇਸ਼ ਸੈਮੀਨਾਰ ਕਰਵਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ, ਡੀਐਸਪੀ ਫਗਵਾੜਾ ਭਾਰਤ ਭੂਸ਼ਣ ਅਤੇ ਥਾਣਾ ਸਦਰ ਦੇ ਐਸਐਚਓ ਬਲਵਿੰਦਰ ਸਿੰਘ ਹਾਜ਼ਰ ਹੋਏ, ਜਿਨ੍ਹਾਂ ਦਾ ਪਿੰਡ ਦੀ ਪੰਚਾਇਤ ਅਤੇ ਪਿੰਡ ਵਾਸੀਆਂ ਵੱਲੋਂ ਫੁੱਲਾਂ ਦੇ ਬੁੱਕੇ ਦੇ ਕੇ ਨਿੱਘਾ ਸਵਾਗਤ ਕੀਤਾ ਗਿਆ। ਇਸ ਦੌਰਾਨ ਜਿੱਥੇ ਵੱਖ-ਵੱਖ ਬੁਲਾਰਿਆਂ ਨੇ ਨਸ਼ਿਆਂ ਦੇ ਬੁਰੇ ਪ੍ਰਭਾਵਾਂ ਤੇ ਚਾਨਣਾ ਪਾਇਆ, ਉੱਥੇ ਹੀ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਅਤੇ ਡੀਐਸਪੀ ਫਗਵਾੜਾ ਭਾਰਤ ਭੂਸ਼ਣ ਨੇ ਦੱਸਿਆ ਕਿ ਜੋ ਨੌਜਵਾਨ ਨਸ਼ਾ ਕਰਦੇ ਨੇ, ਉਹਨਾਂ ਨੂੰ ਨਸ਼ਾ ਛਡਾਉਣ ਲਈ ਪੁਲਿਸ ਨਾਲ ਪੂਰਨ ਸਹਿਯੋਗ ਕੀਤਾ ਜਾਵੇ। ਉਹਨਾਂ ਨਾਲ ਹੀ ਕਿਹਾ ਕਿ ਜੋ ਨੌਜਵਾਨ ਨਸ਼ੇ ਦੇ ਆਦੀ ਹਨ ਤੇ ਨਸ਼ਾ ਛੱਡਣਾ ਚਾਹੁੰਦੇ ਹਨ, ਪੁਲਿਸ ਵੱਲੋਂ ਉਸ ਨੌਜਵਾਨ ਦੀ ਪੂਰੀ ਪੂਰੀ ਮਦਦ ਕੀਤੀ ਜਾਵੇਗੀ। ਇਸ ਤੋਂ ਇਲਾਵਾ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਨੇ ਕਿਹਾ ਕਿ ਨਸ਼ਾ ਪ੍ਰਤੀ ਲੋਕਾਂ ਨੂੰ ਜਾਗਰੂਕ ਕਰਨ ਲਈ ਜਲਦੀ ਫਗਵਾੜਾ ਵਿੱਚ ਮੈਰਾਥਨ ਕਰਵਾਈ ਜਾਵੇਗੀ, ਜੋ ਕਿ ਐਮੀਨੈਂਸ ਸਕੂਲ ਤੋਂ ਸ਼ੁਰੂ ਹੋਵੇਗੀ। ਇਸ ਦੌਰਾਨ ਪਿੰਡ ਵਾਸੀਆਂ ਨੇ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ ਤੇ ਉਹਨਾਂ ਦੇ ਪਿੰਡ ਵਿੱਚ ਸੈਮੀਨਾਰ ਕਰਵਾਉਣ ਲਈ ਧੰਨਵਾਦ ਕੀਤਾ। ਪਿੰਡ ਨੰਗਲ ਮੱਝਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਜੇ ਤੁਹਾਡੇ ਪਿੰਡ ਦੇ ਵਿੱਚ, ਜਿਵੇਂ ਤੁਸੀਂ ਕਹਿੰਦੇ ਨੌਜਵਾਨ ਸਿੰਥੈਟਿਕ ਨਸ਼ਾ ਨਹੀਂ ਲੈਂਦੇ ਹੈਗੇ, ਇਹੀ ਨੌਜਵਾਨ ਸਾਡੇ ਬਾਕੀ ਪੰਜਾਬ ਵਾਸਤੇ ਵੀ ਬਹੁਤ ਵਧੀਆ ਇੱਕ ਐਗਜ਼ਾਮਪਲ ਸੈੱਟ ਕਰ ਸਕਦੇ ਹੈਗੇ ਆ। ਸੋ ਅਸੀਂ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਨਸ਼ਿਆਂ ਤੋਂ ਗੁਰੇਜ਼ ਕਰਨ ਦਾ ਮੈਸੇਜ ਤਾਂ ਦੇ ਹੀ ਰਹੇ ਹਾਂ। ਮਤਲਬ we want ਕਿ ਵੀ ਤੁਹਾਡੇ ਚੋਂ ਸਾਨੂੰ ਕੋਈ ਇਨਫੋਰਮੇਸ਼ਨ ਵੀ ਅਗਰ ਤੁਹਾਡੇ ਕੋਲੇ ਹੈ ਵੀ ਲੋਕ ਕੋਈ ਜਾਂ ਵੇਚਦੇ ਹੈ ਜਾਂ ਕੋਈ ਕਰਦੇ ਹੈ ਜਾਂ ਉਹਦੇ ਵਿੱਚ ਸਾਡੀ ਮਦਦ ਦੀ ਜ਼ਰੂਰਤ ਹੈ, ਤਾਂ ਪਲੀਜ਼ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਸਾਡੇ ਐਸਐਚਓ ਸਾਹਿਬ ਆਲਵੇਜ਼ ਅਵੇਲੇਬਲ ਨੇ, ਅਸੀਂ ਆਪਣੇ ਅਵੇਲੇਬਲ ਹੈਗੇ ਹਾਂ, ਸਾਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਇਸੇ ਲੜੀ ਦੇ ਵਿੱਚ ਸਾਡੀ ਇੱਕ ਮੁਹਿੰਮ ਦੇ ਵਿੱਚ ਹੀ ਅਸੀਂ ਇੱਕ ਮੈਰਾਥਨ ਕਰਾ ਰਹੇ ਹੈਗੇ ਤੇ ਇਹ ਜਿਹੜੀ ਸਿਟੀ ਸ਼ਹਿਰ ਦੇ ਵਿੱਚ ਸਕੂਲ ਆਫ ਐਮੀਨੈਂਸ ਹੈ, ਉੱਥੋਂ ਸ਼ੁਰੂ ਹੋ ਕੇ ਸ਼ਹਿਰ ਦੇ ਵਿੱਚ ਮੇਨ ਰੋਡ ਤੋਂ ਇਹ 5 ਕਿਲੋਮੀਟਰ ਦਾ ਡਿਸਟੈਂਸ ਹੋਏਗਾ ਤੇ ਵਾਪਿਸ ਇਸੇ ਸਕੂਲ ਦੇ ਵਿੱਚ ਹੀ ਕਰਾਂਗੇ। ਇਹ ਇੱਕ ਛੋਟਾ ਜਿਹਾ ਉਪਰਾਲਾ ਜਿਹੜਾ ਸਬ ਡਿਵੀਜ਼ਨ ਫਗਵਾੜਾ ਪੁਲਿਸ ਵੱਲੋਂ ਕੀਤਾ ਜਾ ਰਿਹਾ ਹੈ, ਡਿਸਟ੍ਰਿਕਟ ਕਪੂਰਥਲਾ ਦੇ ਵੱਲੋਂ ਕੀਤਾ ਜਾ ਰਿਹਾ ਹੈ, ਤਾਂ ਕਿ ਅਸੀਂ ਇੱਕ ਜਿਹੜਾ ਸੁਨੇਹਾ ਹੈ ਨਸ਼ਿਆਂ ਦੇ ਖਿਲਾਫ ਹੈ, ਉਹਦੇ ਵਿੱਚ ਸਾਰੇ ਆਪਣੀ ਇੱਕ ਏਕਤਾ ਨੂੰ ਸ਼ੋਅ ਕਰ ਸਕੀਏ ਕਿ ਅਸੀਂ ਸਾਰੇ ਹੀ ਚਾਹੁੰਦੇ ਹਾਂ ਵੀ ਨਸ਼ੇ ਖਤਮ ਹੋਣ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਮੰਚ ਤੋਂ ਇੱਕ ਸੱਦਾ ਵੀ ਦਿੰਦੀ ਹਾਂ ਕਿ ਤੁਸੀਂ ਸਾਰੇ ਉੱਥੇ ਸਾਡੇ ਨਾਲ ਆਓ, ਮੈਰਾਥਨ ਜੁਆਇਨ ਕਰੋ ਤੇ ਸਾਰੇ ਨੌਜਵਾਨ ਮੈਂ ਦੇਖ ਰਹੀ ਹਾਂ ਕਿ ਜਿਵੇਂ they can participate. ਜੇ ਸਾਡੀਆਂ ਮਾਵਾਂ ਭੈਣਾਂ ਵੀ ਆਉਣਾ ਚਾਹਣ ਤਾਂ you are also welcome, ਕਿਉਂਕਿ ਮੈਨੂੰ ਬੜਾ ਅੱਛਾ ਲੱਗਿਆ ਕਿ ਜਦੋਂ ਤੁਸੀਂ ਮੂਹਰੇ ਹੋਏ, ਕਿਉਂਕਿ ਜਨਰਲੀ ਕੀ ਹੁੰਦਾ ਕਿ ਜੇ ਕੋਈ ਪੰਚ ਸਰਪੰਚ ਕੋਈ ਲੇਡੀ ਵੀ ਹੈ ਤਾਂ ਉਹਨਾਂ ਦੇ ਹਸਬੈਂਡ ਹੀ ਆਉਂਦੇ ਆ। ਸਾਡੇ ਦਫ਼ਤਰ ਵੀ ਆਉਣਗੇ ਤੇ ਉਹ ਕਹਿਣਗੇ ਜੀ ਮੇਰੀ ਵਾਈਫ ਪੰਚ ਹੈ ਪਰ ਮੈਂ ਆਇਆ ਉਹਦੀ ਜਗ੍ਹਾ ਤੇ, ਹੈ ਨਾ? ਸੋ ਬਹੁਤ ਚੰਗੀ ਗੱਲ ਹੈ ਕਿ ਤੁਸੀਂ ਆਪ ਮੂਹਰੇ ਹੁੰਦੇ ਹੋ ਜਦੋਂ 50% ਪੋਪੂਲੇਸ਼ਨ ਤਾਂ ਫੀਮੇਲਸ ਦੀ ਆ, ਉਹਨਾਂ ਦੀ ਜਿਹੜੀ ਗੱਲ ਆ ਉਹ ਫੀਮੇਲਸ ਹੀ ਕਹਿ ਸਕਦੀਆਂ। ਤਾਂ ਮੈਂ ਤੁਹਾਨੂੰ ਵੀ ਸਪੈਸ਼ਲ ਮੇਰੇ ਵੱਲੋਂ ਸੱਦਾ ਹੈ ਕਿ ਤੁਸੀਂ ਆਓ ਔਰ ਅਸੀਂ ਉਸ ਮੈਰਾਥਨ ਦਾ ਪਾਰਟ ਬਣੀਏ ਔਰ ਇੱਕ ਵਧੀਆ ਸੁਨੇਹਾ ਜਿਹੜਾ ਹੈਗਾ ਉਹ ਸਮਾਜ ਨੂੰ ਦਈਏ ਕਿ ਅਸੀਂ ਸਾਰੇ ਹੀ ਨਸ਼ਿਆਂ ਦੇ ਖਿਲਾਫ ਹੈਗੇ ਹਾਂ।
ਮੈਡੀਸਨ ਦਾ ਕੰਮ ਕਰਦਾ ਹੈ ਨਸ਼ੇ ਪ੍ਰਤੀ। ਉਹਨੂੰ ਅਸੀਂ ਮਾਰਨਿੰਗ ਜਦੋਂ ਆਪਾਂ ਰੇਡ ਕਰਕੇ ਲੈ ਕੇ ਆਏ ਆ ਤੇ ਸਾਰਾ ਦਾ ਸਾਰਾ ਪਿੰਡ ਨਾਲ ਹੀ ਇਕੱਠਾ ਹੋ ਕੇ ਸਾਡੇ ਕੋਲ ਆਇਆ। ਉਹਨਾਂ ਵੱਲੋਂ ਮੈਨੂੰ ਇਹ ਗੱਲ ਕਹੀ ਗਈ ਕਿ ਜੀ ਅਸੀਂ ਇਹਨੂੰ ਸਿਰਫ ਡਰਾਉਣਾ ਸੀਗਾ ਤੇ ਸੁਧਾਰਨਾ ਵੀ ਅਸੀਂ ਆ, ਪਰ ਤੁਹਾਡੇ ਹੀ ਕੁਝ ਕੁ ਸੱਜਣਾਂ ਦੇ ਵਿੱਚੋਂ ਅਸੀਂ ਉਹਦੇ ਲਈ ਪੈਸੇ ਇਕੱਠੇ ਕੀਤੇ। ਉਸ ਲੜਕੇ ਦੀ ਆਪਾਂ ਉੱਥੇ ਬਰਗਰ ਦੀ ਰੇਹੜੀ ਕੰਮ ਖੋਲ੍ਹ ਕੇ ਦਿੱਤਾ ਉਹਨੂੰ, ਜਿਹਦੇ ਕਰਕੇ ਉਹਨੇ ਨਸ਼ੇ ਦਾ ਕੰਮ ਬਿਲਕੁਲ ਬੰਦ ਕਰਤਾ ਤੇ ਹੁਣ ਉਹ ਆਪਣਾ ਵਧੀਆ ਘਰ-ਬਾਰ ਚਲਾਉਂਦਾ ਹੈ। ਤੇ ਸਾਡਾ ਕੰਮ ਇਹ ਨਹੀਂਗਾ ਕਿ ਅਸੀਂ ਲੜਕਾ ਫੜ ਕੇ ਉਹਨੂੰ ਪਰਚਾ ਦੇਣਾ ਜਾਂ ਕੁਝ ਕਰਨਾ ਹੈ। ਸਾਨੂੰ ਤੁਹਾਡੇ ਵੱਲੋਂ ਇਹੀ ਹੈ ਕਿ ਉਹਨੂੰ ਲਿਆਓ, ਅਸੀਂ ਉਹਨੂੰ ਸੁਧਾਰਨ ਵਾਲੇ ਪਾਸੇ ਵੀ ਲੈ ਕੇ ਜਾਵਾਂਗੇ।